ਕੋਈ ਕੋਈ ਲੱਗਿਆ ਕੋਲ ਰੋਡ ਤੇ ਕੀ ਆ ਗਿਆ ਮੈਂ ਟੱਲਾ ਰੁੜੀ ਗਿਆ ਸੀਗਾ ਬਸ ਤੈਨੂੰ ਉਤੋਂ ਮੈਨੂੰ ਕਾਲ ਆਈ ਸੀ ਕਿ ਇੱਕ ਡੈਡ ਬੋਡੀ ਸੀ ਕੋਈ ਗੋਡੇ ਦੇ ਵਿੱਚ ਪਈ ਜਾ ਉਤੋਂ ਆ ਕੇ ਉਹ ਦੇਖਿਆ ਤੇ ਡਬਲ ਬੋਰਾ ਸੀ ਡਬਲ ਬੋਰੇ ਵਿੱਚ ਕੋਈ ਲੇਡੀ ਹੈ ਜਿਹੜੀ ਮੋੜ ਕੇ ਬਿਲਕੁਲ ਡੈਡ ਬੋਡੀ ਪਈ ਹੋਈ ਹੈ ਠੀਕ ਹੈ ਹੁਣ ਉਹ ਇੱਕ ਮੋਟਰਸਾਈਕਲ ਦੇ ਨਾਲ ਸਾਥ ਕੋ ਵੀਡੀਓ ਵੀ ਆਇਆ ਜਿਹਦੇ ਦੋ ਜਣੇ ਨੇ ਪਤਾ ਸੀ ਔਰ ਉਹ ਡੈਡ ਬੋਡੀ ਜਿਹੜੀ ਉਹ ਸਿੱਟ ਕੇ ਜਾ ਰਹੇ ਮੋਟਰਸਾਈਕਲ ਸਾਥ ਕੋ ਬਰਾਮਤ ਹੋ ਗਿਆ ਆ ਉਹਦੇ ਨੰਬਰ ਤੋਂ ਹੀ ਐਡਰੈਸ ਕਢਾ ਕੇ ਜੋ ਵੀ ਅਗਲੀ ਕਾਰਵਾਈ ਕਰਾਂਗੇ ਉਹਨ ਲੇਡੀ ਹੈ ਨਹੀਂ ਹਜੇ ਆਇਡੈਂਟੀਫਾਈ ਨਹੀਂ ਹੋਇਆ ਹੈ ਹੈਂ ਟਾਈਮ ਦਿਨਾਂ ਤੋਂ ਟਾਈਮ ਤੋਂ ਬੱਸ ਜਸਟ ਅਪੋਇੰਟਮੈਂਟ ਦੇ ਲਈ ਮੈਨੂੰ ਕਹ ਲਗੇ 10 ਤੋਂ 10 ਮਿੰਟ ਪਹਿਲਾਂ ਕਹ ਲਿਆ ਠੀਕ ਹੈ ਇਹ ਬਾਕੀ ਹੁਣ ਜਿਹੜਾ ਮੋਟਰਸ ਦਾ ਨੰਬਰ ਆ ਸਤੋਂ ਅੱਗੇ ਮੋਟਰਸ ਵੀ ਖੜਿਆ ਉਹਦੇ ਨੰਬਰ ਤੋਂ ਐਡਰੈਸ ਘੜਾ ਕੇ ਜਿਹੜੀ ਅਗਲੀ ਕਾਰਪੋ ਜੋ ਵੀ ਹੋਵੇ ਤੁਹਾਨੂੰ ਦੱਸ ਦਿੱਤਾ ਜਾਊਗਾ ਕਿਉਂਕਿ ਜਿਹੜੀ ਮੈਂ ਮੈਰੀਡ ਹੈ ਕਿ ਅਨਮੈਰੀਡ ਹੈ ਉਹ ਬੋਰੇ ਵਿੱਚ ਹੀ ਅਸੀਂ ਭੋਲ ਕੇ ਲਿਖਿਆ ਜੀ ਬੋਰੇ ਦੇ ਵਿੱਚ ਹੀ ਆ ਥੋੜਾ ਜਿਹਾ ਜਿਹਦਾ ਪੈਰ ਪੂਰਾ ਕੱਪੜੇ ਦਾ ਤੁਸੀਂ ਦੇਖਾਂਗਾ ਲੋਜ ਬੰਨ ਕਿੱਥੇ ਕੰਪੂਟਰ ਆ ਗਿਆ ਜਿਹੜਾ ਛੱਡ ਕੇ ਚਲੇ ਗਿਆ ਜੀ ਜਿਹੜਾ ਮੋਟਰ ਦਾ ਕਿ ਬਰਾਮ ਦਾ ਕਿੱਥੋਂ ਬਰਾਮ ਦਾ ਐਸੀ ਜਦੋਂ ਉਹ ਪੌਦਕੜੇ ਦੇਖਣਾ ਬੋਰੋ ਸਰ ਦੇ ਪਬਲਿਕ ਨੇ ਜਦੋਂ ਉਹ ਪੁੱਛਿਆ ਵੀ ਕੀ ਹੈ ਕੀ ਹੈਗਾ ਉਹਨਾਂ ਨੇ ਕਹਿੰਦੇ ਇਹਦੇ ਵਿੱਚ ਜੀ ਉਹ ਜਦੋਂ ਉਹ ਡਰ ਬੈ ਗਏ ਆਵੇਂ ਲੋ ਇਕੱਠੇ ਹੋ ਗਏ ਉਹ ਮੋਟਰਸਾਈਕਲ ਦੇ ਦੌੜ ਗਏ ਦੋ ਜਣੇ ਸੀ ਜੀ ਪੌਣੇ ਪੌਣੇ ਘੰਟੇ ਬਾਅਦ ਅਮਰਜੀਤ ਸਿੰਘ ਅਮਰਜੀਤ ਜੀ ਹੋਇਆ ਕੀ ਆ ਆਰਤੀ ਚੌਂਕ ਤੇ ਖੜੇ ਹੋ ਆਰਤੀ ਚੌਂਕ ਦੇ ਵਿੱਚ ਉਹ ਮੋਟਰਸਾਈਕਲ ਤੇ ਦੋ ਬੰਦੇ ਆਏ ਇੱਕ ਤਾਂ ਸਪੋਰਟੀ ਵਾਲਾ ਸੀਗਾ ਜੀ ਉਹਦੇ ਨੀਲੀ ਵਰਦੀ ਪਾਈ ਹੋਈ ਸੀ ਉਹ ਸੀਗਾ 52 ਸਾਲ ਦੀ 55 ਸਾਲ ਦੀ ਉਮਰ ਸੀ ਉਹਦੇ ਬੰਦੇ ਦੀ ਸਪੋਰਟੀ ਦਾ ਵਰਦੀ ਪਾਈ ਸੀ ਦੂਸਰਾ ਬੰਦਾ ਮੋਟਰਸਾਈਕਲ ਵਾਲਾ ਸੀਗਾ ਉਹ ਨੂੰ ਐ ਕਿਹਾ ਵੀ ਇਹ ਸਿੱਟ ਕੇ ਚੱਲਿਆ ਉੱਧਰ ਚਲਾ ਗਿਆ ਸੀ ਜਦੋਂ ਉੱਧਰ ਚਲਾ ਗਿਆ ਮੈਂ ਕਿਹਾ ਸੱਟ ਕੇ ਚੱਲਿਆ ਕਹਿੰਦਾ ਜੀ ਮੈਂ ਆਪ ਐ ਆਪ ਤੇ ਮੈਂ ਕਿਹਾ ਮੈਂ ਉਹਨੂੰ ਚੱਕ ਲਾ ਇੱਥੋਂ ਮੈਂ ਜੁੱਤੀਆਂ ਮਾਰੂ ਤੇਰੇ ਮੈਂ ਉਹ ਫਿਰ ਮੋਟਰਸਾਈਕਲ ਸਟਾਰਟ ਕਰਨ ਗਿਆ ਮੈਂ ਆਦੀ ਚਾਬੀ ਝੜ ਲਈ ਚਾਬੀ ਕੱਢ ਕੇ ਉਹ ਫਿਰ ਮੋਟਰਸਾਈਕਲ ਇੱਥੇ ਲੈ ਆਇਆ ਉਹਨੇ ਆਪ ਦੀ ਬੋਰੀ ਉਹਦੇ ਵਿੱਚ ਰੱਖ ਵੀ ਲਈ ਫਿਰ ਸਾਲੇ ਨੇ ਸੱਟ ਕੇ ਹੌਲੀ ਜਿਹੇ ਆਏ ਨੇ ਚੱਲ ਗਏ ਦੋ ਬੰਦੇ ਸੀ ਦੋ ਬੰਦੇ ਸੀ ਇੱਕ ਤਾਂ ਪਹਿਲੇ ਚਲਾ ਗਿਆ ਸੀ ਸਪੋਰਟੀ ਵਾਲਾ ਸੀਗਾ ਉਹਦੇ ਵਰਦੀ ਪਾਈ ਸੀ ਨੀਲੇ ਰੰਗ ਦੀ ਓਕੇ ਜੀ ਦੇਖੀ ਬੋਰੀ ਹਾਂ بول ਕਹਿੰਦੇ ਦੇਖ ਮੈਂ ਤਾਂ ਪੈਰ ਮਾਰ ਕੇ ਦੇਖਿਆ ਲੱਗੇ ਜੀ ਤਾਂ ਬੰਦੇ ਵਿੱਚ লাশ ਹੁੰਦੀ ਹੈ ਕੋਈ ਬਲਾ ਕੁੱਤਾ ਵਾ ਜਾਏਗਾ ਮੈਂ ਮੰਨਦਾ ਐ ਕਿ ਮੈਂ ਕਹਿੰਦਾ ਜਾਏ ਜੇ ਬੰਦਾ ਵਾ ਜਾਏ ਕੁੱਤਾ ਵਾ ਕਿੰਨੇ ਵਜੇ ਦਾ ਸਮਾਂ ਤੇ ਇਹ ਅੰਦਾਜ਼ਾ ਹੈਗਾ 9:00 ਵਜੇ ਦਾ بول ਨਾ ਹੀ ਦੇਖਿਆ ਕੋਈ ਪੈਰ ਦੇਖਿਆ ਪੁਲਿਸ ਆ ਕੇ ਗਈ ਹਾਂ ਪੁਲਿਸ ਤਾਂ ਪੌਣੇ ਘੰਟੇ ਬਾਅਦ ਆਈਆ ਤੇ ਉਹਨਾਂ ਨੇ ਦੇਖਿਆ ਕੀ ਪਤਾ ਲੱਗਾ ਉਹਨਾਂ ਨੇ ਦੇਖਿਆ ਨਹੀਂ ਉਹਨਾਂ ਨੇ ਤਾਂ ਹੁਣ ਪੌਣੇ 1 ਘੰਟੇ ਬਾਅਦ ਖੋਲ ਕੇ ਦੇਖੀਆ ਬੋਰੀ ਉਹਦੀ ਪੈਰ ਹੀ ਦਿਖਿਆ ਉਹਨਾਂ ਨੇ ਪੂਰੀ ਹਜੇ ਛੋ ਨਹੀਂ ਬੜੀ ਪੂਰੀ ਛੋ ਨਹੀਂ ਕੀਤੀ ਪੁਲਸ ਵਾਲੇ ਅਜੇ ਪੂਰੀ ਸੋ ਨਹੀਂ ਕੀਤੀ ਮੂੰਹੋਂ ਜੰਦਨ ਪਤਾ ਲੱਗਿਆ ਵੀ ਲਾਸ਼ ਆਈ ਸੀ ਹਾਂ ਪੈਰਪੁਰ ਦੀ ਜੇ ਮੈਨੂੰ